GK vlog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਈ ਵਾਰ ਅਸੀਂ ਸੋਚਦੇ ਹਾਂ ਕਿ ਸਾਡੇ ਜੀਵਨ ਵਿੱਚ ਜੋ ਵੀ ਕੁਝ ਹੋ ਰਿਹਾ ਹੈ, ਕੀ ਇਹ ਇਨਸਾਫ ਹੈ? ਅਸੀਂ ਮਿਹਨਤ ਕਰਦੇ ਹਾਂ, ਦੁਆ ਕਰਦੇ ਹਾਂ, ਪਰ ਫਿਰ ਵੀ ਜਦੋਂ ਨਤੀਜੇ ਉਮੀਦਾਂ ਤੋਂ ਉਲਟ ਆਉਂਦੇ ਨੇ ਤੇ ਸਾਡੇ ਦਿਲ ਵਿੱਚ ਬੇਚੈਨੀ ਪੈਦਾ ਹੋ ਜਾਂਦੀ ਹੈ ਕਿ ਰੱਬ ਨੇ ਇਹ ਮੇਰੇ ਨਾਲ ਕਿਉਂ ਕੀਤਾ। ਇਹ ਵਿਚਾਰ ਕਦੇ ਨਾ ਕਦੇ ਹਰ ਕਿਸੇ ਦੇ ਮਨ ਵਿੱਚ ਜ਼ਰੂਰ ਆਉਂਦਾ ਹੈ। ਕੁਝ ਲੋਕ ਕਿਸਮਤ ਨੂੰ ਦੋਸ਼ ਦਿੰਦੇ ਨੇ ਤੇ ਕੁਝ ਮਿਹਨਤ ਨਾਲ ਨਤੀਜਾ ਬਦਲਣ ਦੀ ਕੋਸ਼ਿਸ਼ ਕਰਦੇ ਨੇ। ਪਰ ਅਸਲ ਸੱਚਾਈ ਕੀ ਹੈ? ਕੀ ਸਾਨੂੰ ਹਮੇਸ਼ਾ ਆਪਣੇ ਹਾਲਤਾਂ ਨੂੰ ਲਲਕਾਰਨਾ ਚਾਹੀਦਾ ਹੈ ਜਾਂ ਫਿਰ ਉਸ ਨੂੰ ਸਵੀਕਾਰ ਕਰਕੇ ਗੁਰੂ ਸਾਹਿਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ? ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ? ਕੀ ਸੱਚਮੁੱਚ ਜੋ ਹੁੰਦਾ ਹੈ ਉਹ ਚੰਗੇ ਲਈ ਹੁੰਦਾ ਹੈ ਜਾਂ ਇਹ ਸਿਰਫ ਇੱਕ ਆਸ ਦੀ ਗੱਲ ਹੈ? ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਜੋ ਤੁਹਾਡੀ ਸੋਚ ਨੂੰ ਬਦਲ ਕੇ ਰੱਖ ਦੇਵੇਗੀ। ਇਹ ਕਹਾਣੀ ਤੁਹਾਡੀ ਬੇਸਬਰੀ ਨੂੰ ਧੀਰਜ ਵਿੱਚ, ਗੁੱਸੇ ਨੂੰ ਸੰਤੋਖ ਵਿੱਚ ਤੇ ਸ਼ੱਕ ਨੂੰ ਵਿਸ਼ਵਾਸ ਵਿੱਚ ਬਦਲ ਦੇਵੇਗੀ। ਸੋ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹ ਕਹਾਣੀ ਹਰਸਿਮਰਨ ਨਾਂ ਦੇ ਬੱਚੇ ਦੀ ਹੈ। ਉਸ ਦੇ ਸਕੂਲ ਦੀ ਘੰਟੀ ਵੱਜੀ ਤੇ ਸੱਤਵੀਂ ਕਲਾਸ ਦੇ ਵਿਦਿਆਰਥੀ ਆਪਣੇ ਆਪਣੇ ਬੈਂਚਾਂ ਤੇ ਬੈਠ ਗਏ। ਮਾਸਟਰ ਗੁਰਦਿੱਤ ਸਿੰਘ, ਜੋ ਕਿ ਕਲਾਸ ਵਿੱਚ ਆਪਣੇ ਉੱਚੇ ਵਿਚਾਰਾਂ ਤੇ ਜੀਵਨ ਦੀਆਂ ਡੂੰਘੀਆਂ ਗੱਲਾਂ ਕਰਕੇ ਜਾਣੇ ਜਾਂਦੇ ਸੀ, ਉਹ ਬੱਚਿਆਂ ਨੂੰ ਨਵਾਂ ਪਾਠ ਪੜ੍ਹਾਉਣ ਦੀ ਤਿਆਰੀ ਕਰ ਰਹੇ ਸੀ। ਉਹਨਾਂ ਨੇ ਕਲਾਸ ਵੱਲ ਤੱਕਦੇ ਹੋਏ ਆਖਿਆ, ਅੱਜ ਅਸੀਂ ਇੱਕ ਵਿਸ਼ੇਸ਼ ਗੱਲ ਕਰਾਂਗੇ ਕਿ ਜੇਕਰ ਰੱਬ ਸਾਡੀ ਹਰ ਚੀਜ਼ ਤੈਅ ਕਰ ਚੁੱਕਿਆ ਹੈ ਤਾਂ ਕੀ ਅਸੀਂ ਆਪਣੀ ਮਿਹਨਤ ਨਾਲ ਕੁਝ ਬਦਲ ਸਕਦੇ ਹਾਂ? ਇਹ ਸੁਣ ਕੇ ਕਲਾਸ ਵਿੱਚ ਬੈਠੇ ਬੱਚੇ ਇੱਕ ਦੂਜੇ ਵੱਲ ਵੇਖਣਾ ਸ਼ੁਰੂ ਕਰ ਦਿੰਦੇ ਹਨ। ਪਰ ਇੱਕ ਵਿਦਿਆਰਥੀ ਹਰਸਿਮਰਨ, ਜੋ ਹਮੇਸ਼ਾ ਨਵੇਂ ਸਵਾਲ ਪੁੱਛਣ ਲਈ ਤਿਆਰ ਰਹਿੰਦਾ ਹੈ, ਉਸ ਨੇ ਤੁਰੰਤ ਹੱਥ ਚੁੱਕਿਆ, ਸਰ, ਜੇਕਰ ਰੱਬ ਨੇ ਸਾਡੀ ਤਕਦੀਰ ਲਿਖ ਦਿੱਤੀ ਹੈ, ਕੀ ਜੋ ਅਸੀਂ ਮਿਹਨਤ ਕਰਦੇ ਹਾਂ ਉਹ ਸਭ ਬੇਕਾਰ ਜਾਂਦੀ ਹੈ? ਇਹ ਸਵਾਲ ਕਲਾਸ ਵਿੱਚ ਇੱਕ ਨਵੀਂ ਚਰਚਾ ਨੂੰ ਜਨਮ ਦੇ ਗਿਆ। ਕੁਝ ਬੱਚਿਆਂ ਨੇ ਆਖਿਆ, ਨਹੀਂ, ਅਸੀਂ ਜੋ ਵੀ ਕਰਦੇ ਹਾਂ ਉਹ ਸਾਡੀ ਮਿਹਨਤ ਦਾ ਹੀ ਨਤੀਜਾ ਹੈ। ਪਰ ਹੋਰ ਬੱਚਿਆਂ ਨੇ ਕਿਹਾ ਕਿ ਜੇਕਰ ਹਰ ਚੀਜ਼ ਪਹਿਲਾਂ ਹੀ ਲਿਖੀ ਗਈ ਹੁੰਦੀ ਹੈ ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ? ਮਾਸਟਰ ਗੁਰਦਿੱਤ ਸਿੰਘ ਨੇ ਇੱਕ ਸ਼ਾਂਤ ਮੁਸਕਾਨ ਨਾਲ ਉਹਨਾਂ ਦੀ ਗੱਲ ਸੁਣੀ ਤੇ ਕਿਹਾ, ਇਸ ਗੱਲ ਨੂੰ ਸਮਝਣ ਲਈ ਆਓ ਗੁਰੂ ਨਾਨਕ ਦੇਵ ਜੀ ਦੀ ਇੱਕ ਕਹਾਣੀ ਸੁਣਦੇ ਹਾਂ। ਕਲਾਸ ਵਿੱਚ ਅਚਾਨਕ ਖਾਮੋਸ਼ੀ ਛਾ ਗਈ। ਹਰਸਿਮਰਨ ਤੇ ਹੋਰ ਬੱਚੇ ਧਿਆਨ ਨਾਲ ਸੁਣਨ ਲੱਗ ਪਏ। ਗੁਰਦਿੱਤ ਸਿੰਘ ਨੇ ਆਪਣੀ ਕਹਾਣੀ ਸ਼ੁਰੂ ਕੀਤੀ ਕਿ ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਇੱਕ ਪਿੰਡ ਵਿੱਚ ਗਏ।
ਉੱਥੇ ਇੱਕ ਆਦਮੀ ਆਪਣੇ ਨਸੀਬਾਂ ਨੂੰ ਹਮੇਸ਼ਾ ਦੋਸ਼ ਦਿੰਦਾ ਰਹਿੰਦਾ ਸੀ। ਉਹ ਕਹਿੰਦਾ ਸੀ, ਮੇਰੀ ਤਾਂ ਕਿਸਮਤ ਹੀ ਮਾੜੀ ਹੈ, ਮੈਂ ਭਾਵੇਂ ਕਿੰਨੀ ਵੀ ਮਿਹਨਤ ਕਰ ਲਵਾਂ, ਪਰ ਕੁਝ ਨਹੀਂ ਬਦਲਦਾ। ਬੱਚਿਆਂ ਨੇ ਅਧਿਆਪਕ ਵੱਲ ਹੋਰ ਉਤਸ਼ਾਹ ਨਾਲ ਦੇਖਣਾ ਸ਼ੁਰੂ ਕਰ ਦਿੱਤਾ। ਗੁਰਦਿੱਤ ਸਿੰਘ ਬੋਲੇ ਕਿ ਗੁਰੂ ਜੀ ਨੇ ਉਸ ਆਦਮੀ ਨੂੰ ਦੇਖਿਆ ਤੇ ਆਖਿਆ, ਜੇਕਰ ਤੂੰ ਆਪਣੀ ਮਿਹਨਤ ਤੇ ਵਿਸ਼ਵਾਸ ਰੱਖੇਂ ਤਾਂ ਕਿਸਮਤ ਵੀ ਬਦਲ ਸਕਦੀ ਹੈ, ਪਰ ਪਹਿਲਾਂ ਤੈਨੂੰ ਰੱਬ ਦੀ ਰਜ਼ਾ ਨੂੰ ਸਮਝਣਾ ਪਵੇਗਾ। ਹਰਸਿਮਰਨ ਨੇ ਤੁਰੰਤ ਪੁੱਛਿਆ, ਪਰ ਗੁਰੂ ਜੀ ਨੇ ਇਹ ਕਿਵੇਂ ਸਮਝਾਇਆ? ਮਾਸਟਰ ਗੁਰਦਿੱਤ ਸਿੰਘ ਨੇ ਹੱਸ ਕੇ ਕਿਹਾ, ਇਹ ਗੱਲ ਨੂੰ ਸਮਝਣ ਲਈ ਤੈਨੂੰ ਆਪਣੀ ਹੀ ਜ਼ਿੰਦਗੀ ਵਿੱਚ ਹੋ ਰਹੀਆਂ ਕੁਝ ਚੀਜ਼ਾਂ ਤੇ ਧਿਆਨ ਦੇਣਾ ਪਵੇਗਾ। ਕਦੇ-ਕਦੇ ਜਦੋਂ ਕੋਈ ਚੀਜ਼ ਬੇਵਕਤ ਵਾਪਰਦੀ ਹੈ ਤਾਂ ਸਾਨੂੰ ਉਹ ਦੁਖੀ ਕਰਦੀ ਹੈ, ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਸ਼ਾਇਦ ਉਹੀ ਚੀਜ਼ ਅੱਗੇ ਚੱਲ ਕੇ ਤੁਹਾਡੀ ਭਲਾਈ ਲਈ ਹੋਵੇ? ਕਲਾਸ ਵਿੱਚ ਚੁੱਪ ਛਾ ਗਈ। ਹਰਸਿਮਰਨ ਦੀ ਸੋਚਣ ਦੀ ਸਮਰੱਥਾ ਹੋਰ ਵੀ ਵੱਧ ਗਈ। ਉਸ ਦੇ ਮਨ ਵਿੱਚ ਕਈ ਸਵਾਲ ਉੱਭਰ ਰਹੇ ਸਨ। ਹਰਸਿਮਰਨ ਨੇ ਸਵਾਲ ਪੁੱਛਿਆ ਕਿ ਅਸੀਂ ਇਸ ਗੱਲ ਨੂੰ ਆਪਣੇ ਜੀਵਨ ਵਿੱਚ ਕਿਵੇਂ ਲਾਗੂ ਕਰ ਸਕਦੇ ਹਾਂ? ਮਾਸਟਰ ਗੁਰਦਿੱਤ ਸਿੰਘ ਨੇ ਉਸ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ, ਤੈਨੂੰ ਇਹ ਗੱਲ ਹੌਲੀ-ਹੌਲੀ ਸਮਝ ਆ ਜਾਵੇਗੀ। ਹੁਣ ਆਓ ਅਸੀਂ ਇਸ ਬਾਰੇ ਹੋਰ ਵਿਚਾਰ ਕਰੀਏ। ਕਲਾਸ ਦੇ ਹੋਰ ਵਿਦਿਆਰਥੀ ਵੀ ਉਤਸ਼ਾਹੀ ਹੋ ਗਏ, ਕਿਉਂਕਿ ਉਹਨਾਂ ਨੂੰ ਮਹਿਸੂਸ ਹੋਇਆ ਕਿ ਇਹ ਕੋਈ ਆਮ ਪਾਠ ਨਹੀਂ, ਬਲਕਿ ਇੱਕ ਗਹਿਰੀ ਸਿੱਖਿਆ ਹੈ ਜੋ ਉਹਨਾਂ ਦੀ ਜ਼ਿੰਦਗੀ ਨੂੰ ਨਵਾਂ ਮੋੜ ਦੇ ਸਕਦੀ ਹੈ। ਸ਼ਾਮ ਹੋਈ। ਸਕੂਲ ਤੋਂ ਘਰ ਆਉਂਦੇ ਹੀ ਹਰਸਿਮਰਨ ਨੇ ਆਪਣਾ ਬੈਗ ਸਾਈਡ ਤੇ ਰੱਖਿਆ ਤੇ ਰੋਜ਼ ਦੀ ਤਰ੍ਹਾਂ ਆਪਣੇ ਪਿਤਾ ਕੋਲ ਜਾ ਕੇ ਬੈਠ ਗਿਆ। ਪਰ ਅੱਜ ਘਰ ਵਿੱਚ ਕੁਝ ਅਲੱਗ ਹੀ ਮਾਹੌਲ ਸੀ। ਹਰਸਿਮਰਨ ਦੀ ਮਾਂ ਚਿੰਤਤ ਲੱਗ ਰਹੀ ਸੀ ਤੇ ਉਸ ਦਾ ਪਿਤਾ ਗੁੰਮਸੁੰਮ ਬੈਠਿਆ ਹੋਇਆ ਸੀ। ਹਰਸਿਮਰਨ ਨੇ ਚਿੰਤਾਵਸ਼ ਹੋ ਕੇ ਪੁੱਛਿਆ, ਕੀ ਹੋਇਆ ਪਾਪਾ ਜੀ? ਉਸ ਦੇ ਪਿਤਾ ਨੇ ਹੌਲੀ-ਹੌਲੀ ਅੱਖਾਂ ਚੁੱਕੀਆਂ ਤੇ ਕਹਿਣ ਲੱਗੇ, ਪੁੱਤ, ਅੱਜ ਫੈਕਟਰੀ 'ਚ ਮੇਰੀ ਨੌਕਰੀ ਚਲੀ ਗਈ ਹੈ। ਕੰਪਨੀ ਨੂੰ ਨਵਾਂ ਠੇਕੇਦਾਰ ਮਿਲ ਗਿਆ ਹੈ ਤੇ ਮੈਨੂੰ ਕਹਿੰਦੇ ਨੇ ਕਿ ਹੁਣ ਮੈਂ ਇੱਥੇ ਕੰਮ ਨਹੀਂ ਕਰ ਸਕਦਾ। ਇਹ ਸੁਣ ਕੇ ਹਰਸਿਮਰਨ ਹੈਰਾਨ ਤੇ ਪਰੇਸ਼ਾਨ ਹੋ ਗਿਆ, ਕਿਉਂਕਿ ਉਹ ਆਪਣੇ ਪਿਤਾ ਦੀ ਤਨਖਾਹ ਤੇ ਹੀ ਨਿਰਭਰ ਕਰਦਾ ਸੀ। ਉਹ ਹਮੇਸ਼ਾ ਸੋਚਦਾ ਸੀ ਕਿ ਪਿਤਾ ਜੀ ਦੀ ਮਿਹਨਤ ਹੀ ਘਰ ਦੀ ਆਮਦਨ ਦਾ ਇੱਕਮਾਤਰ ਸਾਧਨ ਹੈ। ਹੁਣ ਅਸੀਂ ਕੀ ਕਰਾਂਗੇ, ਕਿੱਥੇ ਜਾਵਾਂਗੇ? ਹਰਸਿਮਰਨ ਨੇ ਘਬਰਾਹਟ ਨਾਲ ਪੁੱਛਿਆ। ਉਸ ਦੀ ਮੰਮੀ ਨੇ ਹੌਲੀ ਜਿਹੀ ਆਖਿਆ, ਪੁੱਤ, ਜੋ ਰੱਬ ਕਰਦਾ ਹੈ ਚੰਗੇ ਲਈ ਹੁੰਦਾ ਹੈ। ਹਰਸਿਮਰਨ ਨੇ ਬੇਚੈਨੀ ਨਾਲ ਪੁੱਛਿਆ, ਪਰ ਮਾਂ, ਰੱਬ ਨੇ ਸਾਨੂੰ ਇਹ ਦੁੱਖ ਕਿਉਂ ਦਿੱਤਾ ਹੈ? ਮਾਂ ਨੇ ਉਸਦੇ ਮੱਥੇ ਤੇ ਹੱਥ ਫੇਰਿਆ ਤੇ ਕਿਹਾ, ਪੁੱਤਰ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਜਿਹੜਾ ਬੰਦਾ ਰੱਬ ਦੀ ਰਜ਼ਾ ਵਿੱਚ ਰਹਿੰਦਾ ਹੈ, ਉਹਦੇ ਲਈ ਹਰ ਬੁਰਾ ਹਾਲਾਤ ਇੱਕ ਪਰਖ ਹੁੰਦੀ ਹੈ, ਇਹ ਪ੍ਰੀਖਿਆ ਹੁੰਦੀ ਹੈ। ਹਰਸਿਮਰਨ ਪੁੱਛਣ ਲੱਗਿਆ, ਪਰ ਮਿਹਨਤ ਦੇ ਬਾਵਜੂਦ ਵੀ ਜੇਕਰ ਕੁਝ ਬਦਲ ਨਹੀਂ ਸਕਦਾ ਤਾਂ ਇਹ ਮਿਹਨਤ ਦਾ ਕੀ ਫਾਇਦਾ? ਮਾਂ ਨੇ ਕਿਹਾ, ਮਿਹਨਤ ਦਾ ਫਲ ਹਮੇਸ਼ਾ ਮਿਲਦਾ ਹੈ, ਪਰ ਕਈ ਵਾਰ ਉਹ ਤੁਰੰਤ ਨਹੀਂ ਬਲਕਿ ਸਹੀ ਸਮੇਂ ਤੇ ਮਿਲਦਾ ਹੈ। ਇਹ ਗੱਲ ਹਰਸਿਮਰਨ ਦੇ ਮਨ ਵਿੱਚ ਤਾਂ ਵਸ ਗਈ, ਪਰ ਉਸਦੇ ਅੰਦਰ ਅਜੇ ਵੀ ਸ਼ੱਕ ਬਾਕੀ ਸੀ। ਉਹ ਸੋਚ ਰਿਹਾ ਸੀ ਕਿ ਜੇਕਰ ਇਹ ਸਭ ਰੱਬ ਦੀ ਰਜ਼ਾ ਹੈ ਤਾਂ ਕੀ ਹੁਣ ਪਿਤਾ ਜੀ ਘਰ ਹੀ ਬੈਠੇ ਰਹਿਣਗੇ? ਕੀ ਸਾਡੇ ਲਈ ਹੁਣ ਕੋਈ ਵੀ ਰਾਹ ਨਹੀਂ? ਮਾਤਾ ਪਿਤਾ ਨੇ ਹਰਸਿਮਰਨ ਨੂੰ ਤਸੱਲੀ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਚਿਹਰੇ ਤੇ ਅਜੇ ਵੀ ਚਿੰਤਾ ਸਾਫ਼ ਝਲਕ ਰਹੀ ਸੀ, ਕਿਉਂਕਿ ਅੱਜ ਹੀ ਉਸਨੇ ਆਪਣੇ ਅਧਿਆਪਕ ਕੋਲੋਂ ਰੱਬ ਦੀ ਰਜ਼ਾ ਬਾਰੇ ਸੁਣਿਆ ਸੀ ਤੇ ਅੱਜ ਹੀ ਇਹ ਗੱਲ ਉਹਦੇ ਆਪਣੇ ਘਰ ਵਿੱਚ ਵਾਪਰ ਰਹੀ ਸੀ, ਤਾਂ ਉਸ ਨੂੰ ਇਹ ਸਿੱਖਿਆ ਔਖੀ ਲੱਗ ਰਹੀ ਸੀ। ਉਸਨੇ ਚੁੱਪਚਾਪ ਆਪਣੇ ਪਿਤਾ ਦੀਆਂ ਅੱਖਾਂ ਵੱਲ ਦੇਖਿਆ। ਉਹਨਾਂ ਦੀ ਥਕਾਵਟ ਸਾਫ਼ ਦਿਖ ਰਹੀ ਸੀ, ਪਰ ਉਹਨਾਂ ਦੀ ਹਿੰਮਤ ਹਾਲੇ ਵੀ ਕਾਇਮ ਸੀ। ਅਚਾਨਕ ਉਹਦੇ ਮਨ ਵਿੱਚ ਇੱਕ ਨਵੀਂ ਉਤਸੁਕਤਾ ਨੇ ਜਨਮ ਲਿਆ। ਕੀ ਇਹ ਸੱਚਮੁੱਚ ਰੱਬ ਦੀ ਰਜ਼ਾ ਹੈ ਜਾਂ ਕੇਵਲ ਇੱਕ ਅਜ਼ਮਾਇਸ਼ ਹੈ? ਉਸਨੇ ਫੈਸਲਾ ਕੀਤਾ ਕਿ ਉਹ ਸਕੂਲ ਜਾਂਦੇ ਹੀ ਆਪਣੇ ਅਧਿਆਪਕ ਨੂੰ ਦੁਬਾਰਾ ਮਿਲੇਗਾ ਤੇ ਇਹ ਸਭ ਗੱਲਾਂ ਨੂੰ ਢੰਗ ਨਾਲ ਸਮਝੇਗਾ, ਕਿਉਂਕਿ ਹੁਣ ਇਹ ਸੱਚਾਈ ਜਾਣਨਾ ਬਹੁਤ ਜ਼ਰੂਰੀ ਹੋ ਗਿਆ ਸੀ। ਉਸੇ ਸ਼ਾਮ ਹਰਸਿਮਰਨ ਆਪਣੇ ਪਿਤਾ ਨਾਲ ਦੁਕਾਨ ਤੇ ਗਿਆ। ਇਹ ਉਹੀ ਦੁਕਾਨ ਸੀ ਜਿੱਥੇ ਉਹ ਹਮੇਸ਼ਾ ਆਪਣੇ ਲਈ ਖਿਡੌਣੇ ਤੇ ਮਠਿਆਈਆਂ ਲਿਆਉਂਦਾ ਸੀ, ਪਰ ਅੱਜ ਉਹ ਇੱਥੇ ਕਿਸੇ ਹੋਰ ਮਨਸੂਬੇ ਨਾਲ ਆਇਆ ਸੀ। ਉਹ ਆਪਣੇ ਸ਼ੱਕ ਨੂੰ ਦੂਰ ਕਰਨਾ ਚਾਹੁੰਦਾ ਸੀ। ਦੁਕਾਨ ਵਿੱਚ ਇੱਕ ਬਜ਼ੁਰਗ ਵਿਅਕਤੀ ਬਲਦੇਵ ਸਿੰਘ ਬੈਠਾ ਸੀ। ਉਹ ਬਹੁਤ ਹੀ ਨਿੱਘੇ ਸੁਭਾਅ ਦਾ ਮਾਲਕ ਸੀ। ਉਹ ਆਪਣੇ ਤਜਰਬੇ ਤੇ ਡੂੰਘੀ ਸੋਚ ਲਈ ਸਾਰੇ ਪਿੰਡ ਵਿੱਚ ਜਾਣਿਆ ਜਾਂਦਾ ਸੀ। ਬਲਦੇਵ ਸਿੰਘ ਜੀ ਨੇ ਹੱਸ ਕੇ ਪੁੱਛਿਆ, "ਆ ਪੁੱਤਰਾ, ਕੀ ਲੈਣਾ ਹੈ?" ਅੱਜ ਹਰਸਿਮਰਨ ਦੀਆਂ ਅੱਖਾਂ ਵਿੱਚ ਵੀ ਚਿੰਤਾ ਸੀ। ਉਹ ਹੌਲੀ ਜਿਹੀ ਬੋਲਿਆ, "ਕੁਝ ਪੁੱਛਣਾ ਸੀ ਬਾਬਾ ਜੀ।" "ਹਾਂ ਪੁੱਤ, ਬੇਝਿਜਕ ਪੁੱਛ।" ਹਰਸਿਮਰਨ ਪਹਿਲਾਂ ਤਾਂ ਚੁੱਪ ਰਿਹਾ, ਫਿਰ ਹਿੰਮਤ ਕਰਕੇ ਪੁੱਛਿਆ ਕਿ ਇਹ ਰੱਬ ਦੀ ਰਜ਼ਾ ਦੀ ਕੀ ਸੱਚਾਈ ਹੈ? ਜੇਕਰ ਮੇਰੇ ਪਿਤਾ ਦੀ ਨੌਕਰੀ ਗਈ ਹੈ ਤਾਂ ਕੀ ਇਸ ਦੇ ਵਿੱਚ ਵੀ ਰੱਬ ਦੀ ਰਜ਼ਾ ਹੈ? ਬਲਦੇਵ ਸਿੰਘ ਨੇ ਮੁਸਕਰਾ ਕੇ ਆਖਿਆ, "ਬੇਟਾ, ਤੈਨੂੰ ਇੱਕ ਗੱਲ ਦੱਸਦਾਂ। ਜਦੋਂ ਮੈਂ ਨੌਜਵਾਨ ਸੀ, ਮੇਰੇ ਕੋਲ ਵੀ ਇੱਕ ਵੱਡੀ ਦੁਕਾਨ ਸੀ, ਪਰ ਇੱਕ ਦਿਨ ਅਚਾਨਕ ਉਸ ਵਿੱਚ ਅੱਗ ਲੱਗ ਗਈ। ਸਭ ਕੁਝ ਸੜ ਕੇ ਸੁਆਹ ਹੋ ਗਿਆ। ਮੈਂ ਬਹੁਤ ਰੋਇਆ, ਗੁੱਸਾ ਕੀਤਾ, ਰੱਬ ਨੂੰ ਤਾਨੇ ਮਿਹਣੇ ਮਾਰੇ, ਪਰ ਫਿਰ ਮੈਨੂੰ ਗੁਰੂ ਨਾਨਕ ਸਾਹਿਬ ਜੀ ਦੀ ਇੱਕ ਗੱਲ ਯਾਦ ਆ ਗਈ। ਉਹਨਾਂ ਨੇ ਬਾਣੀ ਵਿੱਚ ਕਿਹਾ ਹੈ, ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸੱਚ ਸਮਾਏ ਸੋਏ।
ਸਿਮਰਨ ਨੇ ਹੈਰਾਨੀ ਨਾਲ ਪੁੱਛਿਆ, "ਇਹਦਾ ਕੀ ਮਤਲਬ ਹੈ ਬਾਬਾ ਜੀ?" ਬਲਦੇਵ ਸਿੰਘ ਨੇ ਆਖਿਆ, "ਮਤਲਬ ਇਹ ਕਿ ਜੇਕਰ ਅਸੀਂ ਜੋ ਕੁਝ ਵੀ ਹੁੰਦਾ ਹੈ, ਉਹਨੂੰ ਰੱਬ ਦੀ ਮਰਜ਼ੀ ਸਮਝ ਗਏ, ਤਾਂ ਉਹੀ ਚੀਜ਼ ਸਾਡੀ ਆਤਮਾ ਨੂੰ ਸ਼ਾਂਤੀ ਦੇਣ ਲੱਗਦੀ ਹੈ। ਜਦੋਂ ਮੇਰੀ ਦੁਕਾਨ ਸੜ ਗਈ, ਮੈਂ ਹਾਰ ਮੰਨ ਲਈ, ਪਰ ਕੁਝ ਕੁ ਮਹੀਨਿਆਂ ਬਾਅਦ ਹੀ ਮੈਂ ਇੱਕ ਨਵੀਂ ਦੁਕਾਨ ਖੋਲ੍ਹੀ, ਜੋ ਪੁਰਾਣੀ ਤੋਂ ਵੀ ਵਧੀਆ ਚੱਲੀ।" ਹਰਸਿਮਰਨ ਕਹਿਣ ਲੱਗਾ, "ਮਤਲਬ ਬਾਬਾ ਜੀ, ਮੈਨੂੰ ਵੀ ਹੌਸਲਾ ਨਹੀਂ ਛੱਡਣਾ ਚਾਹੀਦਾ?" ਬਲਦੇਵ ਸਿੰਘ ਨੇ ਹੱਸ ਕੇ ਕਿਹਾ, "ਹਾਂ ਪੁੱਤ, ਜਿਹੜਾ ਬੰਦਾ ਹਰ ਹਾਲਤ ਵਿੱਚ ਸਬਰ ਤੇ ਮਿਹਨਤ ਕਰਦਾ ਹੈ, ਉਹਦੇ ਲਈ ਹਰ ਗੱਲ ਚੰਗੀ ਬਣ ਜਾਂਦੀ ਹੈ। ਕਦੇ-ਕਦੇ ਜਿਹੜੀ ਚੀਜ਼ ਨੂੰ ਅਸੀਂ ਦੁੱਖ ਸਮਝਦੇ ਹਾਂ, ਉਹੀ ਸਾਡੀ ਸਭ ਤੋਂ ਵੱਡੀ ਭਲਾਈ ਹੁੰਦੀ ਹੈ। ਪਰ ਇਸ ਗੱਲ ਨੂੰ ਅਸੀਂ ਉਸ ਵੇਲੇ ਨਹੀਂ ਸਮਝ ਪਾਉਂਦੇ।" ਹਰਸਿਮਰਨ ਬਾਬਾ ਜੀ ਦੀਆਂ ਗੱਲਾਂ ਸੁਣ ਕੇ ਡੂੰਘੀ ਸੋਚ ਵਿੱਚ ਪੈ ਗਿਆ। ਬਲਦੇਵ ਸਿੰਘ ਨੇ ਫਿਰ ਇੱਕ ਹੋਰ ਗੱਲ ਆਖੀ ਕਿ ਜਿਵੇਂ ਇੱਕ ਬੀਜ ਨੂੰ ਮਿੱਟੀ ਵਿੱਚ ਦੱਬਿਆ ਜਾਂਦਾ ਹੈ ਤੇ ਉਹ ਉਦਾਸ ਨਹੀਂ ਹੁੰਦਾ, ਸਗੋਂ ਸਮਾਂ ਆਉਣ ਤੇ ਵੱਡਾ ਰੁੱਖ ਬਣ ਜਾਂਦਾ ਹੈ। ਇਹੀ ਤਾਂ ਜ਼ਿੰਦਗੀ ਦੀ ਹਕੀਕਤ ਹੈ। ਹੁਣ ਹਰਸਿਮਰਨ ਨੇ ਹੌਲੀ-ਹੌਲੀ ਆਪਣੀਆਂ ਅੱਖਾਂ 'ਚ ਚਮਕ ਮਹਿਸੂਸ ਕੀਤੀ ਤੇ ਕਹਿਣ ਲੱਗਾ, "ਮੈਂ ਹੁਣ ਸਮਝ ਗਿਆ ਹਾਂ, ਰੱਬ ਦੀ ਰਜ਼ਾ ਵਿੱਚ ਰਹਿਣਾ ਹੀ ਸਭ ਤੋਂ ਵੱਡੀ ਤਾਕਤ ਹੈ।" ਬਲਦੇਵ ਸਿੰਘ ਨੇ ਉਸ ਦੀ ਪਿੱਠ ਥਾਪੜੀ ਤੇ ਕਹਿਣ ਲੱਗਾ, "ਸ਼ਾਬਾਸ਼ ਪੁੱਤ, ਤੂੰ ਅੱਜ ਜੀਵਨ ਦੀ ਸਭ ਤੋਂ ਵੱਡੀ ਸਿੱਖਿਆ ਲੈ ਲਈ ਹੈ।" ਹਰਸਿਮਰਨ ਬਲਦੇਵ ਸਿੰਘ ਦੀਆਂ ਗੱਲਾਂ ਸੁਣ ਕੇ ਘਰ ਵੱਲ ਨੂੰ ਤੁਰ ਪਿਆ ਤੇ ਉਹਨਾਂ ਦੀ ਗੱਲ ਬੀਜ ਤੇ ਰੁੱਖ ਬਾਰੇ ਸੋਚਦਾ ਜਾ ਰਿਹਾ ਸੀ। ਪਰ ਅਜੇ ਵੀ ਉਹਦੇ ਮਨ ਵਿੱਚ ਇੱਕ ਗੱਲ ਬੈਠੀ ਹੋਈ ਸੀ ਕਿ ਪਿਤਾ ਜੀ ਨੂੰ ਨਵੀਂ ਨੌਕਰੀ ਮਿਲੇਗੀ? ਕੀ ਸਾਡਾ ਪਰਿਵਾਰ ਮੁਸ਼ਕਲਾਂ ਤੋਂ ਬਾਹਰ ਆ ਸਕੇਗਾ? ਫਿਰ ਕੁਝ ਦਿਨ ਲੰਘੇ, ਉਸ ਦੇ ਪਿਤਾ ਜੀ ਘਰ ਆਏ। ਉਹਨਾਂ ਦੇ ਚਿਹਰੇ 'ਤੇ ਇੱਕ ਅਜੀਬ ਤਰ੍ਹਾਂ ਦੀ ਸ਼ਾਂਤੀ ਸੀ। ਮਾਤਾ ਜੀ ਨੇ ਤੁਰੰਤ ਪੁੱਛਿਆ, "ਕੀ ਹੋਇਆ?" ਉਹਨਾਂ ਨੇ ਹੌਲੀ-ਹੌਲੀ ਹੱਸ ਕੇ ਕਿਹਾ, "ਅੱਜ ਇੱਕ ਨਵੀਂ ਨੌਕਰੀ ਦੀ ਗੱਲ ਹੋਈ ਹੈ। ਮੇਰੀ ਪੁਰਾਣੀ ਨੌਕਰੀ ਤਾਂ ਗਈ, ਪਰ ਹੁਣ ਇੱਕ ਕੰਪਨੀ ਨੇ ਮੈਨੂੰ ਮੈਨੇਜਰ ਵਜੋਂ ਰੱਖਣ ਦੀ ਗੱਲ ਕੀਤੀ ਹੈ। ਇਹ ਨੌਕਰੀ ਪਹਿਲਾਂ ਵਾਲੀ ਨੌਕਰੀ ਤੋਂ ਵੀ ਬਹੁਤ ਵਧੀਆ ਹੈ।" ਇਹ ਸੁਣ ਕੇ ਮਾਤਾ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਰੱਬ ਦਾ ਸ਼ੁਕਰਾਨਾ ਕੀਤਾ। ਹਰਸਿਮਰਨ ਬਹੁਤ ਹੈਰਾਨ ਸੀ। ਉਹ ਸੋਚ ਰਿਹਾ ਸੀ ਕਿ ਇਹ ਸਭ ਕੁਝ ਇੱਕਦਮ ਕਿਵੇਂ ਹੋਇਆ। ਦੂਸਰੇ ਦਿਨ ਦੌੜ ਕੇ ਉਹ ਆਪਣੇ ਅਧਿਆਪਕ ਗੁਰਦਿੱਤ ਸਿੰਘ ਕੋਲ ਗਿਆ ਤੇ ਕਹਿਣ ਲੱਗਾ, "ਸਰ, ਅੱਜ ਮੇਰੇ ਪਿਤਾ ਨੂੰ ਨਵੀਂ ਨੌਕਰੀ ਮਿਲ ਗਈ ਹੈ, ਉਹ ਵੀ ਪਹਿਲਾਂ ਵਾਲੀ ਨੌਕਰੀ ਤੋਂ ਚੰਗੀ।" ਅਧਿਆਪਕ ਨੇ ਹੱਸ ਕੇ ਕਿਹਾ, "ਮੈਂ ਜਾਣਦਾ ਸੀ ਕਿ ਰੱਬ ਦੀ ਰਜ਼ਾ ਤੈਨੂੰ ਦਿਖਾਈ ਦੇਵੇਗੀ।" ਹਰਸਿਮਰਨ ਨੇ ਉਤਸ਼ਾਹ ਨਾਲ ਪੁੱਛਿਆ, ਪਰ ਇਹ ਕਿਵੇਂ ਹੋ ਸਕਦਾ ਹੈ? ਮਾਸਟਰ ਨੇ ਕਿਹਾ, ਜੇਕਰ ਤੇਰੇ ਪਿਤਾ ਦੀ ਪੁਰਾਣੀ ਨੌਕਰੀ ਨਾ ਜਾਂਦੀ ਤਾਂ ਕੀ ਉਸਨੇ ਨਵੀਂ ਨੌਕਰੀ ਲਈ ਕੋਸ਼ਿਸ਼ ਕਰਨੀ ਸੀ? ਕੀ ਉਹ ਨਵੀਂ ਨੌਕਰੀ ਪ੍ਰਾਪਤ ਕਰ ਸਕਦਾ ਸੀ? ਹੁਣ ਹਰਸਿਮਰਨ ਨੂੰ ਸਮਝ ਆਉਣ ਲੱਗ ਪਈ ਸੀ, ਮਤਲਬ ਜਿਹੜੀ ਚੀਜ਼ ਨੂੰ ਅਸੀਂ ਦੁੱਖ ਸਮਝਦੇ ਹਾਂ, ਉਹੀ ਸਾਨੂੰ ਵਧੀਆ ਮੌਕਿਆਂ ਵੱਲ ਲੈ ਕੇ ਜਾਂਦੀ ਹੈ। ਮਾਸਟਰ ਗੁਰਦਿੱਤ ਸਿੰਘ ਨੇ ਮੁਸਕਰਾ ਕੇ ਕਿਹਾ, ਬਿਲਕੁਲ, ਬਸ ਸਾਨੂੰ ਸਬਰ ਕਰਨਾ ਆਉਣਾ ਚਾਹੀਦਾ ਹੈ। ਹਮੇਸ਼ਾ ਯਾਦ ਰੱਖੋ, ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸੱਚ ਸਮਾਵੇ ਸੋਈ। ਭਾਵ ਜੇਕਰ ਅਸੀਂ ਰੱਬ ਦੀ ਰਜ਼ਾ ਨੂੰ ਮੰਨ ਲਈਏ ਤਾਂ ਸਾਨੂੰ ਕੋਈ ਵੀ ਦੁੱਖ ਨਹੀਂ ਹਰਾ ਸਕਦਾ। ਜੋ ਵੀ ਹੁੰਦਾ ਹੈ, ਚੰਗੇ ਲਈ ਹੁੰਦਾ ਹੈ। ਜੇਕਰ ਅਸੀਂ ਮਿਹਨਤ ਤੇ ਵਿਸ਼ਵਾਸ ਕਰੀਏ ਤਾਂ ਹਮੇਸ਼ਾ ਚੰਗੇ ਨਤੀਜੇ ਮਿਲਦੇ ਨੇ। ਹਰਸਿਮਰਨ ਨੇ ਆਪਣੇ ਅਧਿਆਪਕ ਵੱਲ ਵੇਖਿਆ ਤੇ ਉਸ ਨੂੰ ਪੂਰੀ ਤਰ੍ਹਾਂ ਵਿਸ਼ਵਾਸ ਹੋ ਗਿਆ ਕਿ ਰੱਬ ਦੀ ਰਜ਼ਾ ਸਭ ਤੋਂ ਵੱਡੀ ਸੱਚਾਈ ਹੈ। ਉਹ ਆਪਣੇ ਘਰ ਵੱਲ ਵਾਪਸ ਆ ਗਿਆ, ਆਪਣੀ ਮਾਂ ਨੂੰ ਜਾ ਕੇ ਗਲੇ ਲਗਾਇਆ ਤੇ ਬੋਲਿਆ, ਮਾਂ, ਹੁਣ ਮੈਨੂੰ ਪੂਰਾ ਯਕੀਨ ਹੋ ਗਿਆ ਹੈ ਕਿ ਜੋ ਵੀ ਹੁੰਦਾ ਹੈ ਉਹ ਰੱਬ ਦੀ ਰਜ਼ਾ ਅਨੁਸਾਰ ਹੀ ਹੁੰਦਾ ਹੈ ਤੇ ਉਹ ਹਮੇਸ਼ਾ ਚੰਗਾ ਹੁੰਦਾ ਹੈ। ਹੁਣ ਘਰ ਦੀ ਹਵਾ ਹੀ ਬਦਲ ਚੁੱਕੀ ਸੀ। ਹਰਸਿਮਰਨ ਨੇ ਇਸ ਸਬਕ ਨੂੰ ਪੱਲੇ ਬੰਨ੍ਹ ਲਿਆ ਸੀ ਕਿ ਸਾਡੀ ਜ਼ਿੰਦਗੀ ਵਿੱਚ ਜੋ ਕੁਝ ਵੀ ਹੁੰਦਾ ਹੈ, ਉਸ ਨੂੰ ਹਮੇਸ਼ਾ ਧੀਰਜ, ਸਬਰ ਤੇ ਵਿਸ਼ਵਾਸ ਨਾਲ ਸਵੀਕਾਰ ਕਰਨਾ ਚਾਹੀਦਾ ਹੈ। ਸੋ ਦੋਸਤੋ, ਸਾਡੇ ਜੀਵਨ ਵਿੱਚ ਵੀ ਕਈ ਵਾਰ ਅਜਿਹਾ ਹੁੰਦਾ ਹੈ, ਨੁਕਸਾਨ ਨੂੰ ਅਸੀਂ ਦੁੱਖ ਵਜੋਂ ਦੇਖਦੇ ਹਾਂ, ਪਰ ਅਸੀਂ ਇਹ ਨਹੀਂ ਸਮਝਦੇ ਕਿ ਉਹੀ ਨੁਕਸਾਨ ਸਾਨੂੰ ਵੱਡੀ ਭਲਾਈ ਵੱਲ ਲੈ ਕੇ ਜਾ ਸਕਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਜਿਹੜਾ ਬੰਦਾ ਰੱਬ ਦੀ ਰਜ਼ਾ ਵਿੱਚ ਰਹਿੰਦਾ ਹੈ, ਉਹਦੀ ਜ਼ਿੰਦਗੀ ਸ਼ਾਂਤਮਈ ਹੋ ਜਾਂਦੀ ਹੈ। ਅਸੀਂ ਜੋ ਕੁਝ ਵੀ ਕਰਦੇ ਹਾਂ, ਸਾਨੂੰ ਉਹ ਮਿਹਨਤ ਤੇ ਵਿਸ਼ਵਾਸ ਨਾਲ ਕਰਨਾ ਚਾਹੀਦਾ ਹੈ, ਪਰ ਨਤੀਜਿਆਂ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਕਦੇ-ਕਦੇ ਇੱਕ ਬੀਜ ਮਿੱਟੀ ਵਿੱਚ ਦੱਬ ਜਾਂਦਾ ਹੈ, ਪਰ ਉਹ ਕਦੇ ਨਾਸ਼ ਨਹੀਂ ਹੁੰਦਾ, ਬਲਕਿ ਸਮਾਂ ਆਉਣ ਤੇ ਇੱਕ ਮਜ਼ਬੂਤ ਰੁੱਖ ਬਣ ਜਾਂਦਾ ਹੈ। ਇਹਨਾਂ ਸ਼ਬਦਾਂ ਵਿੱਚ ਬਹੁਤ ਡੂੰਘੀ ਸਿੱਖਿਆ ਹੈ। ਜੇਕਰ ਤੁਸੀਂ ਵੀ ਜੀਵਨ ਦੇ ਹਰ ਹਾਲਾਤ ਨੂੰ ਰੱਬ ਦੀ ਰਜ਼ਾ ਮੰਨ ਕੇ ਸਵੀਕਾਰ ਕਰਨਾ ਸਿੱਖ ਲਿਆ ਤਾਂ ਦੁਨੀਆ ਦੀ ਕੋਈ ਵੀ ਤਕਲੀਫ ਤੁਹਾਨੂੰ ਦੁੱਖ ਨਹੀਂ ਦੇ ਸਕਦੀ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ।